ਝਬਾਲ ਕਸਬੇ ਨੂੰ ਪਾਇਆ ਫੇਰ ਘੇਰਾ, ਤਰਨ ਤਾਰਨ 'ਚ ਨਸ਼ਾ ਤਸਕਰਾਂ ਵਿਰੁੱਧ ਪੁਲਿਸ ਦੀ ਵੱਡੀ ਕਾਰਵਾਈ। ਤਰਨ ਤਾਰਨ ਝਬਾਲ ਕਸਬੇ 'ਚ ਨਸ਼ਿਆਂ ਵਿਰੁੱਧ ਚੱਲ ਰਹੀ ਵਿਸ਼ੇਸ਼ ਮੁਹਿੰਮ ਹੇਠ ਤਰਨ ਤਾਰਨ ਪੁਲਿਸ ਵੱਲੋਂ ਸ਼ੱਕੀ ਨਸ਼ਾ ਤਸਕਰਾਂ ਦੇ ਟਿਕਾਣੇ ਤੇ ਸਰਚ ਆਪਰੇਸ਼ਨ ਕਾਸੋ ਤਹਿਤ ਚਲਾਇਆ ਗਿਆ। ਪੁਲਿਸ ਨੇ ਕਈ ਥਾਵਾਂ ਤੇ ਛਾਪੇ ਮਾਰ ਕੇ ਜਾਂਚ ਕੀਤੀ। ਉਧਰ ਇਹਨਾਂ ਕਾਰਵਾਈਆਂ ਦਾ ਮਕਸਦ ਨਸ਼ਿਆਂ ਨੂੰ ਜੜ੍ਹ ਤੋਂ ਖਤਮ ਕਰਨਾ ਹੈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ ਅਤੇ ਕੀ ਕਹਿਣਾ ਹੈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਦਾ, ਉਹ ਵੀ ਸੁਣੋ।
ਸਰ, ਅੱਜ ਜਿਹੜੀ ਕੈਸੋ ਕੀਤੀ ਜਾ ਰਹੀ ਝਬਾਲ ਸਰ, ਇਹ ਕਿਸ ਵਿਸ਼ੇ ਤੇ ਕੀਤੀ ਜਾ ਰਹੀ ਸਰ?
ਇਹ ਜਿਹੜੀ ਲਗਾਤਾਰ ਹੀ ਕੈਸੋ ਰੇਡਸ ਜਿਹੜੇ ਜਿਹੜੇ ਏਰੀਆਜ਼ ਅਫੈਕਟਡ ਨੇ, ਉਹਦੇ ਵਿੱਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਹਦੇ ਵਿੱਚ ਕੀਤੇ ਜਾ ਰਹੇ ਨੇ, ਜਿਹਦੇ ਤਹਿਤ ਦੁਬਾਰਾ ਇੱਥੇ ਕੈਸੋ ਰੇਡ ਕੀਤਾ ਗਿਆ ਆਫਟਰ ਫਿਫਟੀਨ ਡੇਜ਼। ਤੇ ਇਹਦੇ ਵਿੱਚ ਜਿਹੜੇ ਵੀ ਹੁਣ ਸ਼ੱਕੀ ਵਿਅਕਤੀ ਆ ਜਾਂ ਕੋਈ ਨਸ਼ਾ ਪੀਣ ਵਾਲੇ ਮਿਲੇ ਆ, ਉਹਨਾਂ ਉਹਨਾਂ ਨੂੰ ਵੈਰੀਫਾਈ ਕੀਤਾ ਜਾ ਰਿਹਾ ਤੇ ਉਹਨਾਂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਇੱਥੇ ਸਾਨੂੰ ਜਿਹੜੀ ਕੈਸੋ ਰੇਡ ਪਿਛਲਾ ਕੀਤਾ, ਉਹ ਤੋਂ ਲੈ ਕੇ ਹੁਣ ਤੱਕ ਕਾਫੀ ਚੇ ਕਾਫੀ ਚੇਂਜ ਮਿਲੇ ਆ, ਕਿਉਂਕਿ ਇਸ ਸਟੇਡੀਅਮ ਦਾ ਨਾਂ ਲੱਗਦਾ ਵੀ ਇੱਥੇ ਕਾ- ਕਾਫੀ ਨਸ਼ੇ ਵਾਲੇ ਬੰਦੇ ਆਉਂਦੇ ਨੇ, ਪਰ ਜਿਵੇਂ ਕਿ ਤੁਸੀਂ ਵੇਖ ਸਕਦੇ ਜੋ ਇੱਥੇ ਮਾਹੌਲ ਚੇਂਜ ਹੋਇਆ। ਇੱਥੇ ਜਿਹੜੇ ਯੰਗਸਟਰ ਨੇ ਆਪਣੀ ਗੇਮਸ ਖੇਡ ਰਹੇ ਨੇ, ਸਟੇਡੀਅਮ ਦਾ ਸਹੀ ਉਪਯੋਗ ਕਰ ਰਹੇ ਨੇ।